ਅੱਜ ਪੰਜਾਬ ਪ੍ਰੈਸ ਕਲੱਬ ਜਲੰਧਰ 'ਚ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਅਖਬਾਰਾਂ ਦੇ, ਵੱਖ-ਵੱਖ ਚੈਨਲਾਂ ਦੇ ਪੱਤਰਕਾਰ ਸਾਹਿਬਾਨ, ਮੇਰੇ ਸਾਥੀਓ ਤੇ ਭੈਣੋ, ਅੱਜ ਅਸੀਂ ਦਿਹਾਤੀ ਮਜ਼ਦੂਰ ਸਭਾ ਵੱਲੋਂ, ਜਿਹੜੀ ਪੰਜਾਬ ਦੇ ਪੇਂਡੂ ਖੇਤਰ ਦੇ ਮਜ਼ਦੂਰਾਂ ਦੀ ਜਥੇਬੰਦੀ ਆ, ਖੇਤ ਮਜ਼ਦੂਰਾਂ ਦੀ ਜਥੇਬੰਦੀ ਆ ਜਾਂ ਤਰ੍ਹਾਂ ਤਰ੍ਹਾਂ ਦਾ ਕਿੱਤਾ ਕਰਨ ਵਾਲੇ ਮਜ਼ਦੂਰਾਂ ਦੀ ਜਥੇਬੰਦੀ ਆ, ਉਹਦੇ ਵੱਲੋਂ ਤੁਹਾਡੇ ਕੋਲ ਹੈਲਪਲਾਈਨ ਦੇ ਵਾਸਤੇ ਆਏ ਆ ਕਿ ਸਾਡੀ ਗੱਲ ਨੂੰ ਪੰਜਾਬ ਦੇ, ਦੇਸ਼ ਦੇ ਕੋਨੇ-ਕੋਨੇ ਵਿੱਚ ਪਹੁੰਚਾਇਆ ਜਾਵੇ। ਤੇ ਤੁਸੀਂ ਸਾਡਾ ਸਹਿਯੋਗ ਕਰਨ ਲਈ ਇੱਥੇ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਮੇਰੇ ਆਗੂ ਸਾਹਿਬਾਨ ਜੋ ਨਾਲ ਆਏ ਆ, ਉਹਨਾਂ ਨਾਲ ਮੈਂ ਇੰਟਰੋਡਿਊਸ ਕਰਾਉਣਾ ਚਾਹੁੰਦਾ ਤੁਹਾਨੂੰ। ਇੱਧਰ ਮੇਰੇ ਕੋਲ ਬੈਠੇ ਨੇ ਜਥੇਬੰਦੀ ਦੇ ਜਨਰਲ ਸਕੱਤਰ ਸਾਥੀ ਗੁਰਨਾਮ ਸਿੰਘ ਦੌਦ ਹੋਣੀਂ, ਇੱਧਰ ਬੈਠੇ ਨੇ ਸਾਡੇ ਪੰਜਾਬ ਦੇ ਪ੍ਰੈਸ ਸਕੱਤਰ ਸਾਥੀ ਬਲਦੇਵ ਸਿੰਘ ਨੂਰਪੁਰੀ, ਇਹ ਨਾਲ ਬੈਠੇ ਨੇ ਸਾਡੇ ਵਿੱਤ ਸਕੱਤਰ ਸ਼ਮਸ਼ੇਰ ਸਿੰਘ ਬਟਾਲਾ, ਨਾਲ ਬੈਠੇ ਨੇ ਸਾਡੇ ਜਲੰਧਰ ਡਿਸਟ੍ਰਿਕਟ ਕਮੇਟੀ ਦੇ ਮੈਂਬਰ ਨਛੱਤਰ ਨਾਹਰ ਜੀ। ਤੇ ਮੈਂ ਹੁਣ ਬੇਨਤੀ ਕਰਾਂਗਾ ਵੀ ਜਿਹੜਾ ਅਸੀਂ ਜਥੇਬੰਦੀ ਵੱਲੋਂ, ਦਿਹਾਤੀ ਮਜ਼ਦੂਰ ਸਭਾ ਵੱਲੋਂ ਡਿਵੀਜ਼ਨਲ ਕਮਿਸ਼ਨਰ ਜਲੰਧਰ ਦੇ ਦਫ਼ਤਰ ਅੱਗੇ ਪੂਰੇ ਪੰਜਾਬ ਦਾ 3 ਦਿਨ ਦਾ ਧਰਨਾ 26 ਤੋਂ 28 ਮਈ ਦਾ ਲਾ ਰਹੇ ਹਾਂ, ਉਹ ਸਾਡੀਆਂ ਕੀ ਮੰਗਾਂ ਆ, ਕੀ ਸਾਡੀਆਂ ਮੁਸ਼ਕਲਾਂ ਆ, ਉਹਦੇ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਸਾਡੇ ਜਨਰਲ ਸਕੱਤਰ ਸਾਥੀ ਗੁਰਨਾਮ ਸਿੰਘ ਦੌਦ ਹੋਣੀਂ ਦੇਣਗੇ। ਮੈਂ ਜਥੇਬੰਦੀ ਦਾ ਸੂਬਾ ਪ੍ਰਧਾਨ, ਮੇਰਾ ਨਾਮ ਦਰਸ਼ਨ ਨਾਹਰ ਆ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਗੁਰਨਾਮ ਦੌਦ ਜੀ ਹੋਣਾਂ ਨੂੰ, ਉਹ ਤੁਹਾਡੇ ਨਾਲ ਗੱਲਬਾਤ ਕਰਨ।
ਸਤਿਕਾਰਯੋਗ ਪੱਤਰਕਾਰ ਭੈਣੋ ਤੇ ਭਰਾਓ, ਸਾਡੀ ਜਥੇਬੰਦੀ, ਜਿਵੇਂ ਨਾਹਰ ਜੀ ਨੇ ਦੱਸਿਆ, ਉਹਨਾਂ ਲੋਕਾਂ ਦੀ ਜਥੇਬੰਦੀ ਹੈ ਜਿਨ੍ਹਾਂ ਦੇ ਕੋਲ ਕਮਾਈ ਦਾ ਆਪਣਾ ਸਾਧਨ ਕੋਈ ਨਹੀਂ ਹੈ। ਦੂਜਿਆਂ ਦੇ ਸਾਧਨਾਂ ਤੇ ਜਾ ਕੇ ਕੰਮ ਕਰਨ ਵਾਲੇ ਲੋਕ ਇਸ ਵੇਲੇ ਕੰਮਕਾਰ ਤੋਂ ਵਿਹਲੇ ਆ। ਪੁਰਾਣਾ ਜਿਹੜਾ ਰਵਾਇਤੀ ਕਿੱਤੇ ਸੀ, ਉਹ ਮੁੱਕ ਗਏ ਆ। ਅੱਗੇ ਉਹਨਾਂ ਕੰਮ ਨਹੀਂ ਮਿਲਦਾ ਤੇ ਸਵੇਰੇ ਉੱਠ ਕੇ ਵਿਚਾਰੇ ਚੌਂਕ 'ਚ ਜਾ ਕੇ ਖਲੋਂਦੇ ਆ। ਦਿਹਾੜੀ ਲੱਭਣ ਵਾਸਤੇ, ਕੰਮ ਲੱਭਣ ਵਾਸਤੇ ਘਰੋਂ ਆਪ ਜਾਂਦੇ ਆ, ਆਪ ਕੰਮ ਲੱਭਦੇ ਆ। ਸਾਡੀਆਂ ਸਰਕਾਰਾਂ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਸਾਡੇ ਸੂਬੇ ਦੀ ਸਰਕਾਰ ਹੋਵੇ, ਉਹ ਇਹ ਸਰਕਾਰਾਂ ਨੇ ਕਦੀ ਇਸ ਗੱਲ ਦੀ ਦਿਲਚਸਪੀ ਨਹੀਂ ਵਿਖਾਈ ਵੀ ਇਹ ਜਿਹੜੇ ਬੇਰੁਜ਼ਗਾਰ ਲੋਕ ਆ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਬੇਰੁਜ਼ਗਾਰ ਜਾਂ ਅਰਧ ਬੇਰੁਜ਼ਗਾਰ ਲੋਕਾਂ ਨੂੰ ਕੰਮ ਦਿੱਤਾ ਜਾਵੇ। ਇਹ ਕਦੀ ਉਹਨਾਂ ਨੇ ਆਪਣੀ ਦਿਲਚਸਪੀ ਨਹੀਂ ਵਿਖਾਈ।
ਅਸੀਂ ਲੜੇ ਹਾਂ, ਲਗਾਤਾਰ ਲੜਦੇ ਹਾਂ, ਉਹਦੇ ਸਿੱਟੇ ਵਜੋਂ ਸਾਨੂੰ ਕੰਮ ਦਿੱਤਾ ਮਨਰੇਗਾ ਦਾ। ਜਿਹੜਾ ਮਨਰੇਗਾ ਦਾ ਕੰਮ ਦਿੱਤਾ, ਉਹ ਵੀ ਅਧੂਰਾ ਆ। ਉਹਦੇ ਵਿੱਚ ਇੱਕ ਪਰਿਵਾਰ ਦੇ ਇੱਕ ਜੀਅ ਨੂੰ ਕੰਮ ਦਿੰਦੇ ਆ, ਇੱਕ ਸਾਲ ਦੇ ਵਿੱਚੋਂ 100 ਦਿਨ ਕੰਮ ਦਿੰਦੇ ਆ, ਜਦ ਕਿ ਸਾਲ ਦੇ 265 ਦਿਨ ਰੋਟੀ ਖਾਣੀ ਆ ਤੇ ਸਾਰੇ ਪਰਿਵਾਰ ਨੇ ਰੋਟੀ ਖਾਣੀ ਆ। ਉਹ ਪੂਰਾ ਸਾਲ ਤੇ ਪੂਰਾ ਪਰਿਵਾਰ ਵਿਹਲਾ ਰਹਿੰਦਾ, ਇਸ ਕਰਕੇ ਉਹਨੂੰ ਰੋਟੀ ਮਿਲ ਨਹੀਂ ਸਕਦੀ। ਦਿਹਾੜੀ ਦੇ ਸਵਾਲ ਤੇ ਜੇ ਗੱਲ ਕਰਦੇ ਹਾਂ ਤੇ ਦਿਹਾੜੀ ਦਿੰਦੇ 346 ਰੁਪਈਏ ਇਸ ਵੇਲੇ, ਜਿਹੜੀ ਅੱਤ ਦੀ ਮਹਿੰਗਾਈ 'ਚ ਜਿਹੜੀ 346 ਰੁਪਈਏ ਨਾਲ ਕੁਝ ਨਹੀਂ ਬਣਦਾ। ਅਸੀਂ ਮੰਗ ਕਰਦੇ ਹਾਂ ਘੱਟੋ ਘੱਟ 700 ਰੁਪਈਆ ਦਿਹਾੜੀ ਦਿੱਤੀ ਜਾਵੇ, ਜਿਹੜੀ ਘੱਟੋ ਘੱਟ ਉਜਰਤ ਸਰਕਾਰ ਨੇ ਤੈਅ ਕੀਤੀ ਆ, ਉਹ ਤੇ ਦਿੱਤੀ ਜਾਵੇ ਨਾ। ਇਹਦੇ ਤੋਂ ਅਗਲੀ ਗੱਲ ਇਹ ਆ, ਗੋਦਾਮਾਂ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਅਨਾਜ ਸੜ ਰਿਹਾ। 65 ਲੱਖ ਕਰੋੜ ਕਣਕ ਪਿਛਲੇ ਸਾਲ ਵਾਲੀ ਗੋਦਾਮਾਂ 'ਚ ਪਈ ਆ, ਚੌਲ ਪਏ ਆ, ਲੱਖਾਂ ਟਨ ਚੌਲ ਗੋਦਾਮਾਂ 'ਚ ਪਏ ਆ, ਪਰ ਲੋਕ ਭੁੱਖੇ ਮਰ ਰਹੇ ਆ, ਲੋਕਾਂ ਨੂੰ ਰਾਸ਼ਨ ਖਾਣ ਨੂੰ ਦਿੱਤਾ ਨਹੀਂ ਜਾ ਰਿਹਾ। ਇਹਦੇ ਵਿੱਚ ਇੰਨੀ ਖਰਾਬੀ ਆ ਭਈ ਉਹ ਲੋਕ ਰਾਸ਼ਨ ਲੈਂਦੇ ਆ ਜਿਨ੍ਹਾਂ ਦੇ ਕੋਲ ਵੱਡੀਆਂ ਵੱਡੀਆਂ ਕਾਰਾਂ, ਉਹ ਆ ਕੇ ਕਾਰਾਂ ਤੇ ਲੱਦ ਕੇ ਲੈ ਕੇ ਜਾਂਦੇ ਆ। ਅਸੀਂ ਇਹ ਕਹਿੰਦੇ ਆ ਵੀ ਜਿਹੜੇ ਰਹਿੰਦੇ ਕਾਰਡ ਆ, ਉਹ ਤੁਰੰਤ ਬਣਾਏ ਜਾਣ, ਯੋਗ ਲੋਕਾਂ ਦੇ ਬਣਾਏ ਜਾਣ, ਲੋੜਵੰਦ ਲੋਕਾਂ ਦੇ ਬਣਾਏ ਜਾਣ ਤੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ। ਜਿੱਥੋਂ ਤੱਕ ਪੈਨਸ਼ਨ ਦਾ ਸਵਾਲ ਆ, ਬੁਢਾਪਾ ਪੈਨਸ਼ਨ ਇਸ ਕਰਕੇ ਦਿੱਤੀ ਜਾਂਦੀ, ਵਿਧਵਾ ਪੈਨਸ਼ਨ, ਆਸ਼ਰਿਤ ਪੈਨਸ਼ਨ, ਵੀ ਜਿਹੜੇ ਲੋਕ ਹੁਣ ਕੰਮ ਕਰਨ ਤੋਂ ਅਸਮਰੱਥ ਹੋ ਗਏ ਆ, ਉਹਨਾਂ ਲੋਕਾਂ ਨੂੰ ਘਰ ਬਹਿ ਕੇ ਰੋਟੀ ਖਾਣ ਦਾ ਉਹਨਾਂ ਦਾ ਗੁਜ਼ਾਰਾ ਹੋਵੇ। ਪਰ ਜਿਹੜੀ ਪੈਨਸ਼ਨ ਦਿੱਤੀ ਜਾਂਦੀ ਆ, ਉਹ ਚੋਣਾਂ ਵੇਲੇ ਕੁਝ ਹੋਰ ਹੁੰਦੀਆਂ ਗੱਲਾਂ, ਤੇ ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ ਨਾ, ਗੱਲੀਂ ਅਸੀਂ ਚੰਗੀਆਂ, ਅਚਾਰੀਂ ਬੁਰੀਆਂ, ਉਹ ਐਨ ਇਹਨਾਂ ਦੇ ਉੱਤੇ ਢੁਕਦਾ। ਚੋਣਾਂ ਵੇਲੇ ਇਹਨਾਂ ਨੇ ਵੀ ਕਿਹਾ ਸੀ 2500 ਰੁਪਈਆ ਦੇਵਾਂਗੇ, ਅਜੇ ਤੱਕ 1 ਰੁਪਈਆ ਨਹੀਂ ਵਧਾਇਆ। ਔਰਤਾਂ ਨੂੰ ਕਹਿ ਤਾ 1100 ਰੁਪਈਆ ਮਹੀਨਾ ਦੇਵਾਂਗੇ, 1 ਰੁਪਈਆ ਨਹੀਂ ਦਿੱਤਾ। ਤੇ ਅਸੀਂ ਘੱਟੋ ਘੱਟ ਇਹ ਮੰਗ ਕਰਦੇ ਵੀ 5000 ਰੁਪਈਆ ਤੇ ਪੈਨਸ਼ਨ ਦਿੱਤੀ ਜਾਵੇ ਨਾ, ਬੁਢਾਪਾ ਪੈਨਸ਼ਨ। 5000 ਰੁਪਈਏ ਤੋਂ ਘੱਟ ਪੈਨਸ਼ਨ ਨਾਲ ਲੋਕਾਂ ਦਾ ਸਰਦਾ ਨਹੀਂ ਆ। ਜਿਹੜੇ ਘਰ ਆ ਲੋਕਾਂ ਦੇ, ਅਸੀਂ ਲੋਕਾਂ ਦੇ ਘਰੀਂ ਜਾਂਦੇ ਆ, ਲੋਕਾਂ ਦੇ ਘਰਾਂ 'ਚ ਰਹਿਣ ਵਾਸਤੇ ਥਾਂ ਨਹੀਂ, ਜਗ੍ਹਾ ਨਹੀਂ ਗੀ। ਇੱਥੋਂ ਤੱਕ ਆ, ਅੱਧੇ ਅੱਧੇ ਮਰਲੇ ਦੇ ਘਰਾਂ 'ਚ ਲੋਕ ਦੋ ਦੋ ਤਿੰਨ ਤਿੰਨ ਟੱਬਰ ਵਸੇਬਾ ਕਰ ਰਹੇ ਆ ਤੇ ਨਵੇਂ ਸਿਰੇ ਤੇ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਜਾ ਰਹੇ। ਸਾਡੀ ਮੰਗ ਆ 10-10 ਮਰਲੇ ਦੇ ਪਲਾਟ ਦਿੱਤੇ ਜਾਣ ਤੇ ਉਹਨਾਂ ਪਲਾਟਾਂ ਦੇ ਵਿੱਚ ਮਕਾਨ ਬਣਾਉਣ ਵਾਸਤੇ ਗ੍ਰਾਂਟ ਦਿੱਤੀ ਜਾਵੇ। ਤੇ ਜਿਹੜੀ ਪੈਨਸ਼ਨ ਦੀ ਹੱਦ ਆ, ਉਮਰ ਦੀ ਪੈਨਸ਼ਨ ਜਿਹਦੀ ਮੈਂ ਗੱਲ ਕੀਤੀ ਆ, ਉਹ ਮੁਲਾਜ਼ਮਾਂ ਵਾਂਗੂ ਮਰਦ ਦੀ ਉਮਰ ਕੀਤੀ ਜਾਵੇ 58 ਸਾਲ ਤੇ ਔਰਤਾਂ ਕਿਉਂਕਿ ਪਹਿਲਾਂ ਕਮਜ਼ੋਰ ਹੋ ਜਾਂਦੀਆਂ, ਇਸ ਕਰਕੇ ਉਹਨਾਂ ਦੀ ਉਮਰ 55 ਸਾਲ ਕੀਤੀ ਜਾਵੇ, ਇਹ ਅਸੀਂ ਮੰਗ ਕਰਦੇ ਹਾਂ। ਜਿਹੜੀਆਂ ਸਿਹਤ ਸਹੂਲਤਾਂ ਹਸਪਤਾਲਾਂ ਦੇ ਵਿੱਚ ਉਹ ਸਾਨੂੰ ਮੁਫਤ ਮਿਲਣੀਆਂ ਚਾਹੀਦੀਆਂ। ਮੁਫਤ ਹਸਪਤਾਲ ਮਿਲਣ, ਸਰਕਾਰੀ ਹਸਪਤਾਲ ਹੋਣ, ਉਹਨਾਂ 'ਚ ਡਾਕਟਰਾਂ ਦੀਆਂ ਖਾਲੀ ਅਸਾਮੀਆਂ ਭਰੀਆਂ ਜਾਣ। ਇਸੇ ਤਰ੍ਹਾਂ ਜਿਹੜੇ ਸਕੂਲ ਆ, ਉਹ ਸਰਕਾਰੀ ਬਣਨ, ਸਰਕਾਰੀ ਸਕੂਲਾਂ ਦੇ ਵਿੱਚੋਂ ਬਰਾਬਰ ਦੀ ਵਿੱਦਿਆ ਸਭ ਨੂੰ ਮਿਲੇ। ਜਿਹੜੀਆਂ ਉਹਨਾਂ ਥਾਵਾਂ ਦੇ ਉੱਤੇ ਖਾਲੀ ਅਸਾਮੀਆਂ, ਉਹਦੇ ਤੇ ਵੀ ਨੌਕਰੀਆਂ ਲੋਕਾਂ ਨੂੰ ਦਿੱਤੀਆਂ ਜਾਣ, ਪੱਕੀਆਂ ਨੌਕਰੀਆਂ ਮਿਲਣ, ਤਾਂ ਕਿ ਲੋਕ ਜਿਹੜੇ ਆ ਉਹ ਆਪਣਾ ਗੁਜ਼ਾਰਾ ਸੌਖਾ ਕਰਨ। ਅੱਗੇ ਇਸ ਵੇਲੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਜਾਤ ਪਾਤ ਦੇ ਨਾਂ ਤੇ ਬਹੁਤ ਵੱਡਾ ਜ਼ਬਰ ਹੋ ਰਿਹਾ। ਅਖੌਤੀ ਉੱਚ ਜਾਤੀਆਂ ਵਾਲੇ ਨੀਵੀਆਂ ਜਾਤੀਆਂ ਵਾਲਿਆਂ ਨਾਲ ਵਿਤਕਰਾ ਕਰਦੀਆਂ, ਉਹਨਾਂ ਨੂੰ ਕੁੱਟਿਆ ਜਾਂਦਾ, ਉਹਨਾਂ ਦੇ ਅਧਿਕਾਰ ਉਹਨਾਂ ਨੂੰ ਮਿਲਦੇ ਨਹੀਂ। ਇੱਥੋਂ ਤੱਕ ਆ ਨਾਲੀਆਂ ਸਾਫ਼ ਕਰਨ ਵਾਲਿਆਂ ਨੂੰ ਕੁੱਟਿਆ ਜਾਂਦਾ, ਉਹ ਮਰਦੇ ਵੀ ਆ ਵਿਚਾਰੇ। ਤੇ ਨਾਲ ਹੀ ਸਕੂਲਾਂ ਦੇ ਵਿੱਚ ਵੀ ਅਸਾਮੀਆਂ ਖਾਲੀ ਆ, ਟੀਚਰ ਭਰਤੀ ਨਹੀਂ ਕੀਤੇ ਜਾ ਰਹੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਪਿੰਡਾਂ ਦੇ ਵਿੱਚੋਂ ਗੰਦੇ ਪਾਣੀ ਦੇ ਨਿਕਾਸ ਦਾ ਪ੍ਰਬੰਧ ਕੀਤਾ ਜਾਵੇ। ਸਰਕਾਰ ਜਿਹੜੀ ਜਾਤੀ ਪਾਤੀ ਜ਼ਬਰ ਆ, ਉਹਨੂੰ ਖਤਮ ਕਰਨ ਲਈ ਕਾਨੂੰਨ ਸਖਤ ਬਣਾਵੇ, ਜਿਹੜਾ ਅਫਸਰ ਢਿੱਲ ਕਰਦਾ ਉਹਨੂੰ ਸਜ਼ਾ ਦਿੱਤੀ ਜਾਵੇ। ਤੇ ਜਿਹੜੀ ਜ਼ਮੀਨ ਦੇ ਮਾਮਲੇ 'ਚ ਅਸੀਂ ਮੰਗ ਕਰਦੇ ਹਾਂ ਬਈ ਜਿਹੜੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਜ਼ਗੀਰਦਾਰਾਂ ਨੇ ਕੀਤਾ ਹੋਇਆ, ਜਿਹੜੇ ਜ਼ਮੀਨ ਕਾਨੂੰਨ ਤੋਂ ਬਾਹਰ ਆ, ਉਹ ਜ਼ਮੀਨਾਂ ਖੋਹ ਕੇ, ਸ਼ਾਮਲਾਟ ਜ਼ਮੀਨਾਂ ਖੋਹ ਕੇ, ਨਜ਼ੂਲ ਜ਼ਮੀਨਾਂ ਖੋਹ ਕੇ, ਬੰਜਰ ਜ਼ਮੀਨਾਂ ਖੋਹ ਕੇ, ਉਹ ਜ਼ਮੀਨਾਂ ਸਰਕਾਰ ਬੇਜ਼ਮੀਨੇ ਲੋਕਾਂ ਦੇ ਹਵਾਲੇ ਕਰੇ। ਇੱਕ ਉਹਦੇ ਨਾਲ ਦੇਸ਼ ਦੀ ਆਮਦਨ ਵਧੇ, ਇੱਕ ਜਿਹੜੇ ਬੇਰੁਜ਼ਗਾਰ ਲੋਕ ਭੁੱਖੇ ਮਰ ਰਹੇ ਆ, ਜਿਨ੍ਹਾਂ ਦੇ ਕੋਲ ਕੰਮ ਕੋਈ ਨਹੀਂ, ਉਹ ਕੰਮ ਤੇ ਲੱਗਣ, ਸਰਕਾਰ ਦੀ ਆਮਦਨ ਵਧ ਜੂਗੀ, ਲੋਕ ਰੁਜ਼ਗਾਰ ਤੇ ਲੱਗ ਜਾਣਗੇ। ਇਹਨੂੰ ਹੀ ਵਿਕਾਸ ਕਿਹਾ ਜਾਂਦਾ। ਵਿਕਾਸ ਤਾਂ ਵੱਡੀਆਂ ਵੱਡੀਆਂ ਸੜਕਾਂ ਬਣਾਉਣ ਦਾ ਵਿਕਾਸ ਨਹੀਂ ਆ। ਅਸਲ 'ਚ ਵਿਕਾਸ ਉਦੋਂ ਹੋਊਗਾ, ਮੰਨਾਂਗੇ, ਜਦੋਂ ਸਾਰੇ ਲੋਕਾਂ ਨੂੰ ਰਜਵੀਂ ਰੋਟੀ ਮਿਲੂਗੀ, ਸਾਰੇ ਲੋਕਾਂ ਦੇ ਨਾਲ ਇਨਸਾਫ ਹੋਊਗਾ। ਸੋ ਇਹ ਕੁਝ ਮੰਗਾਂ ਸਾਡੀਆਂ, ਜਿਨ੍ਹਾਂ ਵਾਸਤੇ 26, 27 ਤੇ 28 ਨੂੰ 3 ਦਿਨ ਦਾ ਸਾਡਾ ਧਰਨਾ ਕਮਿਸ਼ਨਰ ਦਫ਼ਤਰ ਅੱਗੇ ਰਹੂਗਾ। ਕੁਝ ਗੱਲਾਂ ਮੇਰੇ ਸਾਥੀ ਕਰਨਗੇ। ਕੁਝ ਪੰਜਾਬ ਦੇ ਅੰਦਰ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਧੱਕੇਸ਼ਾਹੀ ਹੋਈ ਆ, ਉਹ ਮੇਰੇ ਸਾਥੀ ਗੱਲ ਕਰਨਗੇ। ਸੋ ਅਸੀਂ ਮੰਗ ਕਰਦੇ ਹਾਂ ਸਾਡੀਆਂ ਇਹ ਮੰਗਾਂ ਪੂਰੀਆਂ ਕੀਤੀਆਂ ਜਾਣ। ਜੇ ਮੰਗਾਂ ਪੂਰੀਆਂ ਨਾ ਹੋਈਆਂ, ਅਸੀਂ ਸੰਘਰਸ਼ ਤੇਜ਼ ਕਰਾਂਗੇ। ਤੁਹਾਡਾ ਧੰਨਵਾਦ।
ਸ਼ਮਸ਼ੇਰ ਕਰ।
ਹਾਂ, ਨਿੰਦਾ ਵਾਲੀ, ਨਿੰਦਾ ਵਾਲੀ।
ਜਿਵੇਂ ਸਾਡੀ ਜਥੇਬੰਦੀ ਦੇ ਜਨਰਲ ਸਕੱਤਰ ਸਾਥੀ ਗੁਰਨਾਮ ਸਿੰਘ ਦੌਦ ਹੋਣਾਂ ਨੇ ਜਿਹੜਾ ਅਸੀਂ ਪੰਜਾਬ ਦੇ ਮਜ਼ਦੂਰਾਂ ਦੀਆਂ ਮੰਗਾਂ ਦੀ ਪ੍ਰਾਪਤੀ ਲਈ 26 ਮਈ ਤੋਂ 28 ਮਈ ਤੱਕ ਜਲੰਧਰ ਡਿਵੀਜ਼ਨ ਕਮਿਸ਼ਨਰ ਦਫ਼ਤਰ ਅੱਗੇ ਦਿਨ ਰਾਤ ਦਾ ਧਰਨਾ ਦੇ ਰਹੇ ਹਾਂ, ਉਹਦੇ ਮਸਲੇ ਉਠਾਏ ਨੇ। ਮੈਂ ਜਿੱਥੇ ਇਹਨਾਂ ਨੇ ਮਸਲੇ ਉਠਾਏ, ਮੈਂ ਕਹਿੰਦਾ ਕਿ ਕੁਝ ਮਸਲੇ ਮਜ਼ਦੂਰਾਂ ਦੇ ਮਸਲਿਆਂ ਦੀ ਜੇ ਗਿਣਤੀ ਕੀਤੀ ਜਾਏ, ਮਜ਼ਦੂਰਾਂ ਦੇ ਮਸਲੇ ਬਹੁਤ ਨੇ। ਇਹ ਅੱਜ ਤੋਂ ਨਹੀਂ, ਇਹ ਸਦੀਆਂ ਪੁਰਾਣੇ ਮਸਲੇ ਨੇ। ਜਦੋਂ ਤੋਂ ਹਾਕਮ ਧਿਰਾਂ ਜਾਂ ਸਾਡਾ ਦੇਸ਼ ਆਜ਼ਾਦ ਹੋਇਆ ਜਾਂ ਜਿਹੜੀਆਂ ਸਰਕਾਰਾਂ ਰਾਜ ਕਰਦੀਆਂ, ਜਿਹੜੀਆਂ ਉਹਨਾਂ ਨੇ ਨੀਤੀਆਂ ਬਣਾਈਆਂ, ਸਾਡੇ ਦੇਸ਼ ਦੇ ਅੰਦਰ ਲਾਗੂ ਕੀਤੀਆਂ, ਨਵ ਉਦਾਰਵਾਦੀ ਨੀਤੀਆਂ ਕਹਿ ਲਈਏ, ਜਿਹੜੀ 91 ਤੋਂ ਬਾਅਦ ਆਈਆਂ, ਜਿਹੜੀ ਉਸ ਤੋਂ ਪਹਿਲੇ ਦੀ ਨੀਤੀਆਂ ਸੀ, ਉਹਨਾਂ ਨੀਤੀਆਂ ਕਾਰਨ ਅੱਜ ਵੀ ਮਜ਼ਦੂਰਾਂ ਦੀ ਹਾਲਤ ਬਦ ਤੋਂ ਬਦਤਰ ਆ। ਪੰਜਾਬ ਦੇ ਅੰਦਰ ਮਜ਼ਦੂਰਾਂ ਨੂੰ ਜੀਵਨ ਯੋਗ ਹਾਲਤਾਂ 'ਚ ਮਜ਼ਦੂਰ ਨਹੀਂ ਰਹਿ ਰਹੇ। ਉਹਨਾਂ ਨੂੰ ਰੋਟੀ ਦਾ ਸਮੱਸਿਆ, ਮਕਾਨ ਦੀ ਸਮੱਸਿਆ, ਕੱਪੜੇ ਦੀ ਸਮੱਸਿਆ, ਪੜ੍ਹਾਈ ਦੀ ਸਮੱਸਿਆ, ਇਲਾਜ ਦੀ ਸਮੱਸਿਆ, ਇਹ ਗੱਲਾਂ ਸਾਥੀ ਦੌਦ ਹੋਣਾਂ ਨੇ ਕੀਤੀਆਂ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਥੇ ਇਹ ਮਸਲੇ ਆ, ਉੱਥੇ ਆ ਕਿ ਪੰਜਾਬ ਦੇ ਮਜ਼ਦੂਰਾਂ ਦੇ ਸਿਰ ਬਹੁਤ ਵੱਡਾ ਕਰਜ਼ਾ ਵਾ, ਜਿਹੜਾ ਸਰਕਾਰੀ ਬੈਂਕਾਂ ਤੋਂ ਲਿਆ ਜਾਂ ਪ੍ਰਾਈਵੇਟ ਕੰਪਨੀਆਂ ਨੇ ਦਿੱਤਾ ਜਾਂ ਮਾਈਕਰੋ ਫਾਈਨਾਂਸ ਕੰਪਨੀ ਨੇ ਦਿੱਤਾ। ਅਸੀਂ ਜਥੇਬੰਦੀ ਵੱਲੋਂ ਇਹ ਵੀ ਮੰਗ ਹੈ ਸਾਡੀ ਉਹ ਧਰਨੇ ਦੇ ਦਰਮਿਆਨ ਕਿ ਅਸੀਂ ਇਹ ਮਜ਼ਦੂਰਾਂ ਸਿਰ ਜਿਹੜਾ ਕਰਜ਼ਾ, ਇਹ ਸਰਕਾਰ ਮਾਫ ਕਰੇ, ਇਹਨੂੰ ਲੀਕ ਮਾਰੇ ਇੱਕ ਵਾਰ, ਜਿਹੜਾ ਮਜ਼ਦੂਰਾਂ ਸਿਰ ਕਰਜ਼ਾ ਚੜ੍ਹਿਆ। ਨਾਲ ਇਹ ਵੀ ਮੰਗ ਹੈ ਕਿ ਜਿਹੜੀ ਪਿੰਡਾਂ ਦੇ ਅੰਦਰ ਪੰਚਾਇਤੀ ਜ਼ਮੀਨਾਂ ਨੇ, ਉਹਦੇ ਅੰਦਰ ਇੱਕ ਬਟਾ ਤੀਜਾ ਹਿੱਸਾ ਮਜ਼ਦੂਰਾਂ ਦਾ ਹੁੰਦਾ, ਉਹ ਮਜ਼ਦੂਰਾਂ ਨੂੰ ਦਿੱਤੀਆਂ ਜਾਣ, ਉਹਨਾਂ ਨੂੰ ਖੇਤੀ ਕਰਨ ਦਿੱਤੀਆਂ ਜਾਣ, ਉਹਨਾਂ ਹੀ ਜ਼ਮੀਨਾਂ ਦੇ ਵਿੱਚੋਂ ਮਜ਼ਦੂਰਾਂ ਨੂੰ 10-10 ਮਰਲੇ ਦੇ ਪਲਾਟ ਦਿੱਤੇ ਜਾਣ। ਇਹ ਵੀ ਸਾਥੀਆਂ ਨਾਲ ਗੱਲ ਕੀਤੀ ਆ। ਢੁਕਵੀਂ ਗ੍ਰਾਂਟ ਦਿੱਤੀ ਜਾਵੇ ਮਕਾਨ ਬਣਾਉਣ ਲਈ, ਜਿਹੜੇ ਮਜ਼ਦੂਰ ਕੋਲ ਪਲਾਟ ਨਹੀਂ, ਉਹ ਗ੍ਰਾਂਟ ਦਾ ਪ੍ਰਬੰਧ ਵੀ ਸਰਕਾਰ ਕਰੇ। ਇੱਕ ਤੇ ਇਹ ਅਸੀਂ ਜਥੇਬੰਦੀ ਵੱਲੋਂ ਮਸਲਾ ਉਠਾਇਆ। ਦੂਸਰਾ ਅਸੀਂ ਇਹ ਕਹਿਣਾ ਚਾਹੁੰਦੇ ਕਿ ਜਿਹੜੇ ਪੰਜਾਬ ਦੇ ਅੰਦਰ ਜਥੇਬੰਦੀਆਂ, ਜਿਹੜੇ ਲੋਕ ਲੜ ਰਹੇ ਆ, ਜਿਵੇਂ ਤੁਸੀਂ ਕਹਿ ਲਓ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਦੀ ਘਟਨਾ, ਚੰਦਭਾਨ ਵਿੱਚ ਮਜ਼ਦੂਰਾਂ ਉੱਪਰ ਸਰਕਾਰ ਨੇ ਜ਼ਬਰ ਕੀਤਾ, ਸਰਕਾਰੀ ਜ਼ਬਰ ਕੀਤਾ, ਅਸੀਂ ਉਹਦੀ ਵੀ ਨਿੰਦਿਆ ਕਰਦੇ ਹਾਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ। ਦੂਜਾ ਇਹ ਮੰਗ ਕਰਦੇ ਕਿ ਜਿਹੜੀ ਪੰਚਾਇਤੀ ਜ਼ਮੀਨਾਂ 'ਚ ਆਪਣੇ ਹਿੱਸੇ ਮੰਗਦੇ ਮਜ਼ਦੂਰ, ਉਹਨਾਂ ਤੇ ਵੀ ਸਰਕਾਰ ਜ਼ਬਰ ਕਰ ਰਹੀ ਆ, ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਆ, ਅਸੀਂ ਉਹਦੀ ਨਿੰਦਿਆ ਕਰਦੇ ਹਾਂ, ਉਹਨਾਂ ਨੂੰ ਇਨਸਾਫ ਦੀ ਮੰਗ ਕਰਦੇ ਹਾਂ। ਦੂਜਾ ਇਹ ਹੈ ਕਿ ਇਹ ਧਰਨਾ ਲਗਾਤਾਰ ਅਸੀਂ 3 ਦਿਨ ਦੇਣਾ। 26 ਨੂੰ ਸਾਡੇ ਦੁਆਬੇ ਜ਼ਿਲ੍ਹੇ ਦੇ ਜਿਹੜੇ ਲਗਭਗ ਸਾਰੇ ਜ਼ਿਲ੍ਹੇ ਆ, ਵੱਡੀ ਗਿਣਤੀ 'ਚ ਪਹੁੰਚ ਰਹੇ ਆ, ਧਰਨਾ ਵਿੱਚ ਸ਼ਾਮਲ ਹੋਣਗੇ, ਰਾਤ ਵੀ ਸਾਥੀ ਰਹਿਣਗੇ, ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾਏਗਾ ਧਰਨੇ ਦੇ ਅੰਦਰ। ਔਰ 27 ਮਈ ਨੂੰ ਮਾਲਵੇ ਦੇ ਸਾਰੇ ਜ਼ਿਲ੍ਹੇ ਸ਼ਾਮਲ ਹੋਣਗੇ ਔਰ 28 ਨੂੰ ਜਿਹੜਾ ਅਖੀਰ ਵਾਲਾ ਦਿਨ ਆ, ਉੱਥੇ ਮਾਝੇ ਦੇ ਵੱਡੀ ਗਿਣਤੀ ਦੇ ਅੰਦਰ ਮਜ਼ਦੂਰ ਪਿੰਡਾਂ 'ਚੋਂ ਪਰਿਵਾਰਾਂ ਸਮੇਤ ਪਹੁੰਚਣਗੇ। ਬਾਕੀ ਨਾਲ ਦੇ ਜਿਹੜੇ ਹੋਰ ਜਿਹੜੇ ਲੋਕਲ ਜ਼ਿਲ੍ਹੇ ਆ, ਉਹ ਵੀ 28 ਨੂੰ ਆਉਣਗੇ ਔਰ 28 ਨੂੰ ਵੱਡਾ ਇਕੱਠ ਕੀਤਾ ਜਾਵੇਗਾ ਔਰ ਸਰਕਾਰ ਨੂੰ ਮਜਬੂਰ ਕੀਤਾ ਜਾਵੇਗਾ ਕਿ ਮਜ਼ਦੂਰਾਂ ਦੀ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਅਸੀਂ ਇਹ ਵੀ ਕਹਿਣਾ ਚਾਹੁੰਦੇ ਕਿ ਜੇਕਰ ਸਰਕਾਰ ਇਹਨਾਂ ਮੰਗਾਂ ਤੇ ਵੱਲ ਧਿਆਨ ਨਹੀਂ ਦਿੰਦੀ, ਮਜ਼ਦੂਰਾਂ ਦੇ ਜਿਹੜੇ ਹੱਕ ਆ, ਉਹਨਾਂ ਨੂੰ ਹੱਕ ਨਹੀਂ ਮਿਲਦੇ, ਤੇ ਆਉਣ ਵਾਲੇ ਸਮੇਂ ਦੇ ਅੰਦਰ ਸਾਡੀ ਜਥੇਬੰਦੀ ਪੰਜਾਬ ਦੇ ਅੰਦਰ ਇੱਕ ਵੱਡਾ ਸੰਘਰਸ਼ ਛੇੜੇਗੀ। ਹੁਣ ਮੈਂ ਬੇਨਤੀ ਕਰਦਾ ਸਾਡੇ ਬਾਕੀ ਸਾਥੀ, ਸਾਥੀ ਬਲਦੇਵ ਸਿੰਘ ਜੀ ਨੂਰਪੁਰੀ, ਜਿਹੜੇ ਪੰਜਾਬ ਦੇ ਸੂਬੇ ਦੇ ਪ੍ਰੈਸ ਸਕੱਤਰ ਨੇ, ਉਹ ਬਾਕੀ ਮਸਲਿਆਂ ਤੇ ਗੱਲ ਕਰਨਗੇ।
ਪੱਤਰਕਾਰ ਵੀਰੋ, ਸਾਥੀ ਗੁਰਨਾਮ ਜੀ ਨੇ ਬੜੇ ਵਿਸਤਾਰ ਨਾਲ ਤੇ ਸਾਥੀ ਸ਼ਮਸ਼ੇਰ ਜੀ ਨੇ ਬਹੁਤ ਸਾਰੀਆਂ ਜਿਹੜੇ ਸਾਡੇ ਮਸਲੇ ਆ, ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸਾਡੀਆਂ ਕੁਝ ਪੰਜਾਬ ਸਰਕਾਰ ਨਾਲ, ਕੁਝ ਸੈਂਟਰ ਸਰਕਾਰ ਨਾਲ ਸੰਬੰਧਿਤ ਆ, ਉਹਦੇ ਬਾਰੇ ਉਹਨਾਂ ਨੇ ਵਿਸਤਾਰ ਸਹਿਤ ਤੁਹਾਨੂੰ ਦੱਸਿਆ ਆ, ਕਿਉਂਕਿ ਬਹੁਤ ਵੱਡਾ ਮਸਲਾ ਮਹਿੰਗਾਈ ਦਾ ਮਸਲਾ ਆ, ਜਿਹੜਾ ਅਸੀਂ ਇਹਦੇ 'ਚ ਨੋਟ ਕੀਤਾ ਆ ਵੀ ਕਹਿਣ ਨੂੰ ਭਾਵੇਂ ਸਰਕਾਰਾਂ, ਸੂਬੇ ਦੀ ਸਰਕਾਰ ਹੋਵੇ, ਸੈਂਟਰ ਦੀ ਸਰਕਾਰ ਹੋਵੇ, ਕਹਿਣ ਨੂੰ ਭਾਵੇਂ ਉਹ ਕਹਿ ਰਹੇ ਵੀ ਅਸੀਂ ਬਹੁਤ ਗਰੀਬਾਂ ਲਈ ਸੋਚ ਰਹੇ ਹਾਂ, ਬੜਾ ਕੁਝ ਗਰੀਬਾਂ ਲਈ ਕਰ ਰਹੇ ਹਾਂ, ਪਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋ ਵੀ ਹਰ ਚੀਜ਼ ਇੰਨੀ ਮਹਿੰਗੀ ਹੋ ਰਹੀ ਆ ਤੇ ਲੋਕਾਂ ਨੂੰ ਦੋ ਡੰਗ ਦੀ ਰੋਟੀ ਖਾਣੀ ਬੜੀ ਮੁਸ਼ਕਲ ਹੋ ਰਹੀ ਆ। ਸਧਾਰਨ ਸਿਲੰਡਰ 450 ਤੋਂ ਲੈ ਕੇ ਹੁਣ 890 ਰੁਪਈਏ ਤੱਕ ਚਲੇ ਗਿਆ। ਜਿਹੜੀ ਸਰ੍ਹੋਂ ਦੇ ਤੇਲ ਦੀ ਬੋਤਲ ਸੀ, ਜਿਹੜੀ 80 ਰੁਪਈਏ 'ਚ ਮਿਲਦੀ ਸੀ, ਹੁਣ ਉਹ 185 ਰੁਪਈਏ ਤੱਕ ਚਲੇ ਗਈ। ਜਾਣੀ ਅੰਬਾਨੀ, ਅਡਾਨੀ, ਜਿਨ੍ਹਾਂ ਵੱਲ ਨੂੰ ਸਰਕਾਰਾਂ ਦਾ ਧਿਆਨ ਆ, ਉਹਨਾਂ ਦੀ ਆਮਦਨ ਵਿੱਚ ਬਹੁਤ ਵੱਡੀ ਪੱਧਰ ਤੇ ਵਾਧਾ ਹੋ ਰਿਹਾ ਤੇ ਗਰੀਬ ਜਿਹੜੇ ਆ, ਉਹ ਦੋ ਡੰਗ ਦੀ ਰੋਟੀ ਤੋਂ ਅੰਤਰਦਾਰ ਹੋ ਰਹੇ ਆ। ਜਿਸ ਕਰਕੇ ਇਹ ਮਜਬੂਰੀ ਲੋਕਾਂ ਦੀ ਆ ਵੀ ਸਾਨੂੰ ਉਹਨਾਂ ਲੋਕਾਂ ਨੂੰ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਉੱਠ ਕੇ ਆਵਾਜ਼ ਬੁਲੰਦ ਕਰਨੀ ਪਊਗੀ। ਤੋ ਇਸੇ ਸਬੰਧ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਅਸੀਂ ਇਹ ਸਾਰੀਆਂ ਦਾ ਜ਼ਿਕਰ ਕੀਤਾ, ਉਹਨਾਂ ਮੁਸ਼ਕਲਾਂ ਲਈ ਅਸੀਂ ਜਿਹੜਾ ਇਹ ਧਰਨਾ ਆ, ਇਹ ਲਾਵਾਂਗੇ। ਉਸ ਤੋਂ ਬਾਅਦ ਜੇ ਸਰਕਾਰ ਦੇ ਕੰਨਾਂ ਤੇ ਜੂੰ ਨਾ ਸਰਕੀ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ ਔਰ ਇਹਨਾਂ ਮੰਗਾਂ ਦੀ ਪ੍ਰਾਪਤੀ ਤੱਕ ਜਿਹੜਾ ਹੀ ਆ, ਉਹ ਸਾਡੀ ਲੜਾਈ ਜਿਹੜੀ ਉਹ ਜਾਰੀ ਰਹੇਗੀ। ਸੋ ਇਸ ਕਰਕੇ ਅੱਜ ਅਸੀਂ ਤੁਹਾਨੂੰ ਰਾਹੀਂ ਇਹ ਸੁਨੇਹਾ ਸਾਰੇ ਲੋਕਾਂ ਨੂੰ, ਉਹਨਾਂ ਮਜ਼ਦੂਰਾਂ ਨੂੰ, ਜਿਨ੍ਹਾਂ ਤੱਕ ਅਸੀਂ ਆਪਣੇ ਤੌਰ ਤੇ ਵੀ ਅਪਰੋਚ ਕੀਤੀ ਆ, ਪ੍ਰੈਸ ਰਾਹੀਂ ਵੀ ਜਾਵੇ, ਮੀਡੀਆ ਰਾਹੀਂ ਵੀ ਜਾਵੇ ਤੇ ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਲੱਗੇ ਵੀ ਲੋਕਾਂ ਦੇ ਆਹ ਮਸਲੇ ਆ, ਇਹਨਾਂ ਨੂੰ ਹੱਲ ਕੀਤੇ ਤੋਂ ਬਗੈਰ ਲੋਕੀ ਟਿਕ ਕੇ ਨਹੀਂ ਬਹਿਣਗੇ। ਇੰਨਾ ਕਹਿਣਾ। ਧੰਨਵਾਦ।
ਮੈਂ ਇੱਕ ਕਹਿਣੀ ਗੱਲ ਵੀ ਮੇਰੇ ਸਾਥੀ ਜਿਹੜੇ ਆਗੂ ਆ, ਉਹਨਾਂ ਨੇ ਆਪਣੀ ਸਾਰੀਆਂ ਮੁਸ਼ਕਲਾਂ ਸੰਬੰਧੀ ਜਿਹੜਾ 26 ਤੋਂ 28 ਧਰਨਾ ਲੱਗ ਰਿਹਾ, ਉਹਦੇ ਬਾਰੇ ਦੱਸੀਆਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਨਰੇਗਾ ਐਕਟ ਆ, ਉਹ ਪਿੰਡਾਂ ਦੇ ਮਜ਼ਦੂਰਾਂ ਵਾਸਤੇ ਬਣਿਆ। ਸਾਡੀ ਜਥੇਬੰਦੀ ਦਿਹਾਤੀ ਮਜ਼ਦੂਰ ਸਭਾ ਇਹ ਵੀ ਮੰਗ ਕਰਦੀ ਆ ਕਿ ਸ਼ਹਿਰੀ ਖੇਤਰ ਦੇ ਜਿਹੜੇ ਮਜ਼ਦੂਰ ਆ, ਉਹਨਾਂ ਨੂੰ ਨਰੇਗਾ ਤਹਿਤ ਲਿਆਂਦਾ ਜਾਵੇ। ਉਹ ਵੀ ਮਜ਼ਦੂਰ ਆ ਵਿਚਾਰੇ, ਉਹਨਾਂ ਕੋਲ ਵੀ ਰੋਟੀ ਦਾ ਮਸਲਾ ਉਹਨਾਂ ਦਾ ਵੀ, ਉਹਨਾਂ ਨੇ ਵੀ ਰੋਟੀ ਖਾਣੀ ਆ। ਉਹ ਵੀ ਆਪਣੇ ਗਰੀਬੀ ਦੇ ਵਿੱਚ ਮੁਸ਼ਕਲ ਦੇ ਨਾਲ ਆਪਣੇ ਦਿਨ ਕਟਾ ਕਟੀ ਕਰ ਰਹੇ ਆ। ਉਹਨਾਂ ਨੂੰ ਵੀ ਨਰੇਗਾ ਦੇ ਵਿੱਚ ਜਿਹੜੇ ਤਹਿਤ ਲਿਆਂਦਾ ਜਾਵੇ, ਉਹਨਾਂ ਨੂੰ ਵੀ ਉਸ ਤਰੀਕੇ ਨਾਲ ਕੰਮ ਮਿਲੇ। ਦੂਜੀ ਮੈਂ ਗੱਲ ਕਰਨੀ ਚਾਹੁੰਦਾ ਵੀ ਪਿਛਲੇ ਦਿਨੀਂ ਮਜ਼ਦੂਰ ਆਪਣੇ ਹਿੱਸੇ ਦੀ ਜ਼ਮੀਨ ਦੀ ਮੰਗ ਕਰ ਰਹੇ ਸੀ, ਉਹਨਾਂ ਨੂੰ ਕੁੱਟਿਆ ਗਿਆ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਅਜੇ ਵੀ ਫੜ ਕੇ ਕਈ ਅੰਦਰ ਦਿੱਤੇ ਹੋਏ ਆ। ਉਹਦੀ ਸਾਡੀ ਜਥੇਬੰਦੀ ਸਖਤ ਨਿੰਦਾ ਕਰਦੀ ਆ ਵੀ ਜਿਹੜੇ ਫੜੇ ਆ, ਅਜੇ ਤੱਕ ਅੰਦਰ ਆ, ਉਹਨਾਂ ਨੂੰ ਤੁਰੰਤ ਰਿਹਾਅ ਕੀਤਾ ਜਾਵੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਨੂੰ, ਤੁਸੀਂ ਸਾਡੀ ਆਵਾਜ਼ ਆ, ਤੁਸੀਂ ਜਮਹੂਰੀਅਤ ਦਾ ਥੰਮ੍ਹ ਆ। ਤੁਸੀਂ ਸਾਰੀਆਂ ਗੱਲਾਂ ਜਿਹੜੀਆਂ ਸਾਡੀਆਂ, ਉਮੀਦ ਕਰਦੇ ਹਾਂ ਵੀ ਤੁਸੀਂ ਪ੍ਰੈਸ ਤੱਕ, ਚੈਨਲ ਤੱਕ ਪਹੁੰਚਾਓਗੇ, ਲੋਕਾਂ ਤੱਕ ਪਹੁੰਚਾਓਗੇ। ਮੈਂ ਗੱਲ ਕਰਨੀ ਚਾਹੁੰਦਾ ਵੀ ਉਹ ਜਿਹੜੇ ਕਾਨੂੰਨ ਬਣਿਆ ਹੋਇਆ, ਕੋਈ ਸ਼ਰਾਬ ਕੱਢਦਾ, ਕੱਢ ਕੇ ਵੇਚਦਾ, ਉਹ ਕਾਨੂੰਨ ਬਣਿਆ, ਉਹਨੂੰ ਫੜ ਕੇ ਅੰਦਰ ਦਿੰਦੇ, ਉਹਨੂੰ ਕੁੱਟਦੇ ਆ, ਚੋਰ ਨੂੰ ਕੁੱਟਦੇ ਆ। ਇਹ ਕਾਨੂੰਨ ਦੇ ਤਹਿਤ ਕਾਰਵਾਈ ਜਦੋਂ ਕੋਈ ਪੁਲਿਸ ਕਰਦੀ ਹੈ ਤੇ ਕਰਦੀ ਆ। ਇਹ ਇੱਕ ਕਾਨੂੰਨ ਬਣਿਆ ਜਿਹਨੂੰ ਲੈਂਡ ਸੀਲਿੰਗ ਐਕਟ ਕਹਿੰਦੇ ਆ, ਭੂਮੀ ਸੁਧਾਰ ਕਾਨੂੰਨ। ਉਹਦੇ ਤਹਿਤ ਇਹ ਆ ਵੀ ਜਿਹਦੇ ਕੋਲ 17.5 ਕਿੱਲੇ ਜ਼ਮੀਨ ਦੇ ਆ, ਉਦੋਂ ਜਿਹੜੀ ਵਾਧੂ ਜ਼ਮੀਨ ਆ, ਉਹ ਖੋਹ ਕੇ ਜਿਹੜੇ ਲੋੜਵੰਦ ਬੇਜ਼ਮੀਨੇ ਲੋਕ ਆ, ਉਹਨਾਂ ਵਿੱਚ ਵੰਡੀ ਜਾਊਗੀ। ਕਈਆਂ ਥਾਵਾਂ ਤੇ ਕਈਆਂ ਸਟੇਟ ਜਿਹੜੀਆਂ ਕਈ ਹੈਗੀਆਂ ਇੱਦਾਂ ਦੀਆਂ, ਉਹਨਾਂ ਨੇ ਵੰਡੀ ਆ। ਇਹ ਸਾਡੇ ਕੀ ਗੱਲ ਆ ਵੀ ਜਿੱਥੇ ਇਹ ਮਤਲਬ ਅਮਲ ਹੋ ਨਹੀਂ ਰਿਹਾ। ਇਸ ਕਰਕੇ ਅਸੀਂ ਇਹ ਵੀ ਕਹਿੰਦੇ ਆ ਵੀ 17.5 ਕਿੱਲਿਆਂ ਤੋਂ ਜ਼ਮੀਨ ਜੇ ਤੋਂ ਵਾਧੂ ਆ ਜਾਂ ਸਰਕਾਰੀ ਜ਼ਮੀਨ ਵਾਧੂ ਪਈ ਆ, ਦਰਿਆਵਾਂ ਦੇ ਕੰਢਿਆਂ ਤੇ ਪਈ ਆ, ਜੰਗਲ ਪਏ ਆ, ਉਹ ਬੇਆਬਾਦ ਆ, ਉਹ ਗਰੀਬਾਂ ਲੋਕਾਂ ਦੇ ਵਿੱਚ ਜਿਹੜੇ ਬੇਜ਼ਮੀਨੇ ਲੋਕ ਆ, ਜਿਹੜੇ ਵਿਚਾਰੇ ਥੁੜਾਂ ਮਾਰੇ ਆ, ਉਹਨਾਂ ਦੇ ਵਿੱਚ ਦਿੱਤੀ ਜਾਵੇ ਜਿੰਨੀ ਜਿੰਨੀ ਹਿੱਸੇ ਆਉਂਦੀ ਆ, ਉਹ ਵੀ ਉਹਨੂੰ ਸਿੱਧੀ ਪੱਧਰੀ ਕਰਕੇ ਜ਼ਮੀਨ ਨੂੰ ਉੱਥੇ ਕਾਸ਼ਤ ਕਰਨ, ਖੇਤੀਬਾੜੀ ਕਰਨ, ਉਹਨਾਂ ਦੇ ਵੀ ਚਾਰ ਦਿਨ ਚੰਗੇ ਜਿਹੜੇ ਆ ਸਕਦੇ ਆ। ਇਹ ਸਾਡੀਆਂ ਸਾਰੀਆਂ ਮੰਗਾਂ ਮੇਰੇ ਆਗੂ ਸਾਹਿਬਾਨ ਨੇ, ਬਾਕੀ ਸਾਰੇ ਸਾਥੀਆਂ ਨੇ, ਉਹਨਾਂ ਨੇ ਵਿਸਤਾਰ ਨਾਲ ਦੱਸ ਦਿੱਤੀਆਂ ਤੇ ਬਹੁਤ ਹੀ ਉਮੀਦ ਕਰਦੇ ਆ, ਬੜੇ ਸਤਿਕਾਰਯੋਗ ਆ ਤੁਸੀਂ, ਤੁਹਾਡੇ ਤੋਂ ਪੂਰੀ ਉਮੀਦ ਆ ਵੀ ਸਾਡੀ ਗੱਲ ਨੂੰ, ਸਾਡੇ ਇਸ ਧਰਨੇ ਵਾਲੇ ਮਸਲੇ ਨੂੰ, ਮਾਮਲੇ ਨੂੰ, ਜਿਹੜਾ 26 ਤੋਂ 28 ਮਈ ਨੂੰ ਡਿਵੀਜ਼ਨਲ ਕਮਿਸ਼ਨਰ ਦੇ ਮੂਹਰੇ ਆਪਾਂ ਲਾ ਰਹੇ ਆ, ਇਹਨੂੰ ਸਾਰੀਆਂ ਅਖਬਾਰਾਂ ਜਿੰਨੀਆਂ ਤੁਸੀਂ ਬੈਠੇ ਆ, ਸਾਰੇ ਚੈਨਲਾਂ ਤੇ ਇਹ ਸਾਡੀ ਮਦਦ ਕਰੋ ਭੇਜ ਕੇ, ਤਾਂ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਦੀ ਜਿਹੜੀ ਹੈ ਸ਼ਮੂਲੀਅਤ ਇੱਥੇ ਕਰ ਸਕੀਏ। ਤੇ ਸਰਕਾਰ
ਕਿੰਨੇ ਬੰਦੇ ਰੋਜ਼ ਕਿੰਨੇ ਬੈਠਣਗੇ ਧਰਨੇ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੱਡੀ ਗਿਣਤੀ 'ਚ, ਜਿਵੇਂ ਮੇਰੇ ਸਾਥੀ ਨੇ, ਸਾਡੇ ਵਿੱਤ ਸਕੱਤਰ ਆ ਸ਼ਮਸ਼ੇਰ ਸਿੰਘ ਬਟਾਲਾ ਜੀ, ਜਿਵੇਂ ਉਹਨਾਂ ਨੇ ਦੱਸਿਆ, ਪਹਿਲੇ ਦਿਨ ਦੁਆਬਾ ਜਿਹਦੇ ਵਿੱਚ, ਨਹੀਂ, ਹਾਂਜੀ, ਹਾਂਜੀ, ਮੈਂ ਦੱਸ ਰਿਹਾ ਜੀ, ਦੁਆਬੇ ਵਿੱਚ ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਰੋਪੜ ਤੇ ਹੁਸ਼ਿਆਰਪੁਰ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵੱਡੀ ਗਿਣਤੀ ਜਿਹੜੇ ਆ, ਮਤਲਬ ਲੇਟੈਸਟ ਕਾਊਂਟਿੰਗ ਮੈਂ ਕਰ ਨਹੀਂ ਸਕਦਾ ਕਿ ਕਿੰਨੇ ਆਉਣ, ਕਿੰਨੇ ਨਹੀਂ। ਸਾਡੀ ਤਿਆਰੀ ਉਹਦਾ ਪੂਰੀ ਵੀ ਅਸੀਂ ਮਤਲਬ 1000 ਕੁ ਬੰਦਾ ਪਹਿਲੇ ਦਿਨ ਸ਼ਾਮਲ ਕਰਾਈਏ। ਤੇ ਦੂਜੇ ਦਿਨ ਮਾਲਵਾ ਇੰਨਾ ਕੁ, ਦੂਜੇ ਦਿਨ ਇਹ ਜਿਹੜਾ ਬੰਦਾ ਪਹਿਲੇ ਦਿਨ ਆਉਣਾ, 26 ਨੂੰ ਆਉਣਾ, ਇਹ ਰਾਤ ਵੀ ਰਹਿਣਗੇ, ਕਾਫੀ ਵੱਡੀ ਗਿਣਤੀ ਦੇ ਲੋਕ ਰਾਤ ਰਹਿਣਗੇ। 27 ਨੂੰ ਜਦੋਂ ਮਾਲਵਾ ਸਾਰਾ ਆ ਜਾਊਗਾ, ਉਹ ਮਾਲਵੇ ਵਾਲੇ ਆ ਜਾਣਗੇ, ਇਹ ਚੱਲ ਜਾਣਗੇ। ਮਾਲਵੇ ਵਾਲੇ 27 ਦੀ ਰਾਤ ਵੀ ਰਹਿਣਗੇ, ਉਹ ਪੂਰੇ ਦੇ ਪੂਰੇ ਰਹਿਣਗੇ। 28 ਤਰੀਕ ਨੂੰ ਮਾਝਾ ਸਾਰਾ ਆ ਜਾਊਗਾ, ਜਦੋਂ ਵਿੱਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਵਗੈਰਾ, ਬਟਾਲਾ, ਉਹ ਸਾਰੇ ਆਉਣਗੇ। ਤੇ ਅਸੀਂ ਵੀ ਦੁਆਬੇ ਵਿੱਚੋਂ ਵੀ ਤੇ ਮਾਲਵੇ ਵਾਲੇ ਤੇ ਰਹਿਣਗੇ, ਸਾਰੇ ਅਸੀਂ ਆਵਾਂਗੇ, ਉਦੋਂ ਨੂੰ ਵੱਡਾ ਇਕੱਠ ਕਰਾਂਗੇ।
ਸੈਕਟਰੀ ਸਾਹਿਬ ਕੋਲ ਸਵਾਲ ਹੈ, ਇਹਨਾਂ ਨੇ ਗੱਲ ਕੀਤੀ ਸੀ ਮਨਰੇਗਾ ਦੇ ਤੇ ਉਹਦੇ ਵਿੱਚ ਉਹ ਆਂਗਣਵਾੜੀ ਸਕੂਲਾਂ ਦੀਆਂ ਵੀ ਖਬਰਾਂ ਲੱਗੀਆਂ, ਉਹ 'ਚ ਕਾਫੀ ਧਾਂਦਲੀਆਂ ਪਾਈ ਗਈਆਂ।
ਨਸ਼ੇ ਵਾਲਾ ਸ਼ਬਦ। ਅੰਡਰਲਾਈਨ ਕਰਕੇ ਦਿੰਦਾ ਜੀ, ਨਸ਼ਾ ਤਸਕਰਾਂ।
ਉਹ ਜਿਹੜਾ ਬੱਚਿਆਂ ਨੂੰ 600 ਤੋਂ 800 ਗ੍ਰਾਮ ਅਨਾਜ ਮਿਲਦਾ ਵਾ, ਉਹ ਤੇ ਸਰ ਜਿਹੜੇ ਆ ਉਹਨਾਂ ਦੇ ਚਲਾਉਣ ਵਾਲੇ ਆ ਚੇਅਰਮੈਨ ਤੇ ਜਿਹੜੇ ਪ੍ਰੈਜ਼ੀਡੈਂਟ ਜਿਹੜੇ ਨੇ ਠੇਕੇ ਲਿੱਤੇ ਸੀ ਸਕੂਲ ਚਲਾਉਣ ਲਈ, ਉਹ ਆਪੇ ਦਾ ਆਪਣੇ ਮਤਲਬ ਸਟਾਫ ਨਾਲ ਹੋਰ ਨਾਲ ਰਲ ਕੇ ਮਿਲ ਕੇ।
ਅਸੀਂ ਤੇ ਇਹ ਵੀ ਚਾਹੁੰਦੇ ਹਾਂ ਵੀ ਜਿੱਥੇ ਵੀ ਕਿਤੇ ਇਦਾਂ ਦਾ ਘਪਲਾ ਕੋਈ ਹੁੰਦਾ, ਉਸ ਘਪਲੇ ਦੇ ਖਿਲਾਫ
ਮਾਫ ਕਰੇ।
ਲਗਭਗ 500 ਕਰੋੜ ਰੁਪਈਆ ਵਾ ਜਿਹੜਾ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ, ਸਾਰਾ ਬੈਂਕਾਂ ਦਾ, ਵਿੱਚੇ ਸ਼ਾਹੂਕਾਰਾਂ ਦਾ, ਸਾਰਾ ਕਰਜ਼ਾ ਰਲਾ ਮਿਲਾ ਕੇ ਕੋਈ ਬਹੁਤ ਵੱਡੀ ਰਕਮ ਨਹੀਂ ਆ। ਲੋਕਾਂ ਵਾਸਤੇ ਉਨੀ ਉਨੀ ਰਕਮ ਹੀ ਬਹੁਤ ਵੱਡੀ ਆ, ਸਰਕਾਰ ਵਾਸਤੇ ਕੋਈ ਬਹੁਤ ਵੱਡੀ ਰਕਮ ਨਹੀਂ ਆ।
ਇੱਕ ਸਰ, ਉਹਦੇ ਨਾਲ ਨਾਲ ਤੁਸੀਂ ਇੱਕ ਅੱਛੀ ਗੱਲ ਕੀਤੀ ਕਿ ਜਿਹੜੇ ਆਪਣਾ ਨੀਲੇ ਕਾਰਡ ਬਣੇ ਆ ਲੋਕਾਂ ਦੇ, ਉਹਨਾਂ ਵਿੱਚ ਅਮੀਰ ਲੋਕ ਗੱਡੀਆਂ 'ਚ ਆ ਕੇ, ਜਿਨ੍ਹਾਂ ਦੇ ਏਸੀ ਤੱਕ ਲੱਗੇ ਆ, ਉਹ ਰਾਸ਼ਨ ਲੈ ਕੇ ਜਾਂਦੇ ਆ, ਕਣਕ ਲੈ ਕੇ ਜਾਂਦੇ ਆ।
ਹਾਂ।
ਤੇ ਜਿਨ੍ਹਾਂ ਨੂੰ ਸਹੂਲਤ ਮਿਲਣੀ ਚਾਹੀਦੀ, ਉਹਨਾਂ ਤੱਕ ਸਹੂਲਤ ਪਹੁੰਚਦੀ ਨਹੀਂ।
ਇਸੇ ਕਰਕੇ ਵਿੱਚ ਅਸੀਂ ਕਹਿ ਰਹੇ ਹਾਂ ਵੀ ਜਿਹੜੇ ਲੋੜਵੰਦ ਆ, ਅਸਲੀ ਲੋੜਵੰਦ ਆ, ਉਹਨਾਂ ਦੇ ਕਾਰਡ ਬਣਾਏ ਜਾਣ ਤੇ ਜਿਹੜੇ ਲੋਕ ਬਿਨਾਂ ਲੋੜ ਤੋਂ, ਜਿਨ੍ਹਾਂ ਦੀਆਂ ਆਪਣੀਆਂ ਜ਼ਮੀਨਾਂ, ਉਹਨਾਂ ਦੀ ਆਪਣੀ ਜ਼ਮੀਨ ਦੇ ਵਿੱਚ ਅਨਾਜ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਆਪ ਉਹ ਉਗਾਉਂਦੇ ਆ, ਉਹਨਾਂ ਲੋਕਾਂ ਨੂੰ ਇਹ ਗਰੀਬਾਂ ਦਾ ਹੱਕ ਨਹੀਂ ਲੈਣਾ ਚਾਹੀਦਾ।
ਉਹਨਾਂ ਤੇ ਕੋਈ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਅਸੀਂ ਇਦਾਂ ਤੇ ਅਜੇ ਨਹੀਂ ਸੋਚਦੇ, ਪਰ ਇਹ ਅਸੀਂ ਮੰਗ ਕਰਦੇ ਵੀ ਉਹਨਾਂ ਦੇ ਕਾਰਡ ਕੱਟੇ ਜਾਣ।
ਜਿਸ ਤਰ੍ਹਾਂ ਨੀਲੇ ਕਾਰਡ ਹਲੇ ਗਵਰਨਮੈਂਟ ਵੱਲੋਂ ਖੋਲ੍ਹੇ ਨਹੀਂ ਗਏ, ਚਲਾਏ ਨਹੀਂ ਗਏ, ਪ੍ਰਸ਼ਾਸਨ ਕੋਲ ਜਾਈਦਾ, ਉਹ ਕਹਿੰਦੇ ਜੀ ਵੀ ਹਲੇ ਸੈਂਟਰ ਗਵਰਨਮੈਂਟ ਤੋਂ ਨਹੀਂ ਇਹ ਸਕੀਮ ਖੁੱਲ੍ਹੀ।
ਸੈਂਟਰ ਤੇ ਪੰਜਾਬ ਸਰਕਾਰ।
ਉਹਦੇ ਵਾਸਤੇ ਤੁਸੀਂ ਕੁਝ ਉਪਰਾਲਾ ਕਰੋਗੇ ਕਿ?
ਅਸੀਂ ਲੜਾਂਗੇ ਜੀ।
ਅਸੀਂ ਲੜ ਰਹੇ ਹਾਂ।
ਲੜ ਰਹੇ ਹਾਂ, ਲੜਾਂਗੇ।
ਸਰ, ਪਿਛਲੇ ਦਿਨ ਚ ਨਾ ਦੇਖਣ ਚ ਆਇਆ, ਜਿੱਦਾਂ ਕਈ ਲੋਕਾਂ ਨੇ ਨਕਲੀ ਐਸਸੀ ਸਰਟੀਫਿਕੇਟ ਬਣਾ ਕੇ, ਇੱਕ ਤੇ ਇਹ ਸਹੂਲਤ ਲਈ ਉਹਨਾਂ ਨੇ ਨੀਲੇ ਕਾਰਡਾਂ ਦੀ, ਇੱਕ ਜਿਹੜਾ ਬਿਜਲੀ ਦੇ ਬਿੱਲ ਮਾਫ, ਐਦਾਂ ਦੀਆਂ ਸਹੂਲਤਾਂ ਵੀ ਲੋਕੀ ਲੈ ਰਹੇ ਨੇ ਨਕਲੀ ਐਸਸੀ ਸਰਟੀਫਿਕੇਟ ਬਣਾ ਕੇ। ਪਰ ਸਰਕਾਰ ਉਹਨਾਂ ਖਿਲਾਫ ਕਾਰਵਾਈ ਕੋਈ ਨਹੀਂ ਕਰਦੀ।
ਬਿਲਕੁਲ ਠੀਕ ਹੈ ਜੀ, ਇਹ ਤੁਹਾਡੀ।